ਸਾਨੂੰ ਬੁਖਾਰ ਚੜ ਗਿਆ, ਸਾਨੂੰ ਡੇਂਗੀ ਹੋ ਰਿਹਾ, then we can go and get a blood test. Autism ਦਾ ਕੋਈ ਟੈਸਟ ਨਾਲ ਜਾਂ ਆਪਾਂ ਕੋਈ ਬਲੱਡ ਟੈਸਟ ਦੇ ਨਾਲ ਪਤਾ ਨਹੀਂ ਲੱਗ ਸਕਦਾ।
ਮੇਜਰ ਬੱਚਿਆਂ ਦੇ ਵਿੱਚ ਵਿਟਾਮਿਨ ਡੀ ਲਗਭਗ 4 to 5 ਤੇ ਪਿਆ ਹੁੰਦਾ ਕਿ ਇਹਨਾਂ ਦੀ ਬਾਇਓਕੈਮਿਸਟਰੀ ਡਿਸਰੈਗੂਲੇਟਡ ਹੋ ਜਾਂਦੀ ਹੈ। ਜੈਨੇਟਿਕਲੀ ਟੈਸਟ ਕਰਾਉਣੇ ਹੋ ਤਾਂ ਇੱਕ 5MTHF ਹੁੰਦਾ, COMT ਹੈ, VDR ਹੈ, ਉਹ ਵਿਟਾਮਿਨ ਡੀ ਨੂੰ ਟੈਸਟ ਕਰਦਾ। ਤਾਂ ਇਹਨਾਂ ਦੇ ਵਿੱਚ ਕੀ ਹੈ ਕਿ ਅਬਜ਼ੌਰਬ ਹੀ ਨਹੀਂ ਹੁੰਦਾ। ਤੁਸੀਂ ਸਿਰਫ ਉਹਦੀ ਬਾਇਓਕੈਮਿਸਟਰੀ ਨੂੰ ਐਨਾਲਿਸਿਸ ਕਰ ਲਓ, ਪਹਿਲਾਂ ਉਹਦੀਆਂ ਜਿਹੜੀਆਂ ਡੈਫੀਸ਼ੀਐਂਸੀਜ਼ ਨੇ ਉਹਨੂੰ ਟਰੀਟ ਕਰ ਲਓ। ਉਹ ਟੌਕਸਿਕ ਐਨਵਾਇਰਮੈਂਟ, ਉਹਦਾ internal and external environment clean ਕਰਤਾ ਉਸਦਾ, ਤੁਸੀਂ ਦੇਖੋਗੇ 40 ਤੋਂ 30 ਤੋਂ 40% ਬੱਚਾ ਵੈਸੇ ਹੀ ਸੈਟਲ ਡਾਊਨ ਹੋ ਜਾਂਦਾ। ਜੇ ਤੁਹਾਨੂੰ ਕਵੇ ਕੋਈ ਵੀ ਦਾਰੂ ਤਾਂ ਪੀ ਜਾਓ, ਰੋਜ਼ ਦੀ ਪੀਆ ਕਰੋ, ਇੱਕ ਬਿਹੇਵੀਅਰ ਥੈਰੇਪਿਸਟ ਲਾਉਣੇ ਆ, ਤਾਂ ਕੁਝ ਦਾਰੂ ਪੀ ਕੇ ਬਿਹੇਵ ਸਹੀ ਕਰੋ। ਜਿਹੜਾ ਸਿਆਣਾ ਬੰਦਾ ਤੁਹਾਨੂੰ ਕੀ ਕਹੇਗਾ ਵੀ ਭਾਈ ਪਹਿਲਾਂ ਚੈੱਕ ਕਰ ਇਹਨਾਂ ਨੇ ਪੀਤਾ ਕੀ ਸੀ। ਉਹ ਕਹੂਗਾ ਸਰ ਆਹ ਪਾਣੀ ਜਿਹਾ ਪੀਤਾ ਸੀ, ਉਹ ਕਹਿੰਦਾ ਨਹੀਂ ਇਹ ਦਾਰੂ ਸੀ, ਫਿਰ ਇਹਨੂੰ ਹਟਾਓ। ਹੁਣ ਫੋਲਿਕ ਐਸਿਡ ਨੂੰ ਜੇ ਤੁਸੀਂ ਐਜ ਮਲਟੀਵਿਟਾਮਿਨ ਲੈਣਾ ਤਾਂ ਲਈ ਜਾਓ ਵੀ ਇਹਦਾ ਇਹਦੇ ਨਾਲ ਕੀ ਹੁੰਦਾ ਜੀ, ਬਟ ਜੇ ਤੁਸੀਂ ਬਾਇਓਕੈਮਿਸਟਰੀ ਵਾਈਜ਼ ਉਸ ਨੂੰ ਪੜ੍ਹਨ ਲੱਗ ਜਾਓਗੇ, ਉਹਦਾ ਮਕੈਨਿਜ਼ਮ ਪੜ੍ਹਨ ਲੱਗ ਜਾਓਗੇ, ਤੁਹਾਨੂੰ ਲੱਗੇਗਾ ਇਹਦੇ ਬਿਨਾਂ ਤਾਂ ਸਾਡੀ ਬੋਡੀ ਅੱਗੇ ਇੱਕ ਕਦਮ ਵੀ ਨਹੀਂ ਪੱਟ ਸਕਣਾ। ਫੂਡ ਇੰਡਸਟਰੀ ਨੇ ਸਾਡੇ ਫੂਡ ਤੇ ਕਬਜ਼ਾ ਕੀਤਾ, ਇਹਨਾਂ ਨੇ ਹਰ ਚੀਜ਼ ਨੂੰ ਪ੍ਰੋਸੈਸ ਕਰਨਾ ਸ਼ੁਰੂ ਕੀਤਾ, ਉਹਦੀ ਸ਼ੈਲਫ ਲਾਈਫ ਵਧਾਉਣੀ ਸ਼ੁਰੂ ਕੀਤੀ। ਜਦੋਂ ਕਿਸੇ ਦੀ ਸ਼ੈਲਫ ਲਾਈਫ ਵਧਾਉਣੀ ਤਾਂ ਉਹਦੇ ਬਹੁਤ ਸਾਰੇ ਕੈਮੀਕਲਸ ਇੰਟਰ ਹੁੰਦੇ ਆ। ਉਹ ਕੈਮੀਕਲਸ ਤੁਹਾਡੇ ਲਈ ਤਾਂ ਹੋ ਸਕਦਾ ਤੁਸੀਂ ਉਹ ਲਿਖਤਾ ਵੀ safe within the safety limit, ਜ਼ਹਿਰਾਂ ਦੀ ਕਦੇ ਵੀ ਕੋਈ ਸੇਫਟੀ ਲਿਮਿਟ ਨਹੀਂ ਹੁੰਦੀ।
ਜਿੱਦਾਂ ਸਰ ਆਪਾਂ ਸਪੋਜ਼ ਸਾਨੂੰ ਕੋਈ ਪਤਾ ਲਗਾਉਣਾ ਹੋਵੇ ਕਿ ਸਾਨੂੰ ਬੁਖਾਰ ਚੜ ਗਿਆ, ਸਾਨੂੰ ਡੇਂਗੀ ਹੋ ਰਿਹਾ, then we can go and get a blood test conducted. Autism ਦਾ ਕੋਈ ਟੈਸਟ ਨਾਲ ਜਾਂ ਆਪਾਂ ਕੋਈ ਬਲੱਡ ਟੈਸਟ ਦੇ ਨਾਲ ਪਤਾ ਨਹੀਂ ਲੱਗ ਸਕਦਾ।
ਉਹ ਡਾਇਗਨੋਸ ਤਾਂ ਨਹੀਂ ਹੋ ਸਕਦਾ, ਪਰ ਜੇ ਤੁਸੀਂ ਉਹਨੂੰ ਵਨ ਬਾय ਵਨ ਜੋ ਇੱਕ ਜਦੋਂ ਕੋਈ ਵੀ ਮੈਡੀਕਲ ਸਟੂਡੈਂਟ ਆਪਣੀ ਮੈਡੀਕਲ ਪੜ੍ਹਾਈ 'ਚ ਜਾਂਦਾ ਹੈ ਤਾਂ ਉਹਦੇ 'ਚ ਇੱਕ ਸਬਜੈਕਟ ਬਾਇਓਕੈਮਿਸਟਰੀ ਵੀ ਹੈ।
ਨਹੀਂ ਹੋ ਸਕਦਾ।
ਜੇ ਤਾਂ ਉਸਨੂੰ ਪੜ੍ਹਨਾ it's okay, ਪਰ ਬਾਇਓਕੈਮਿਸਟਰੀ ਵਰਗਾ ਸਮਾਰਟ ਜਿਹੜਾ ਸਬਜੈਕਟ ਕੋਈ ਵੀ ਨਹੀਂ ਹੋ ਸਕਦਾ। ਉੱਥੋਂ ਬੰਦਾ ਇੱਥੋਂ ਤੱਕ ਇਨਲਾਈਟਨਮੈਂਟ ਪਾਸੇ ਪਹੁੰਚਦਾ ਹਨਾ, ਬੋਡੀ ਇਨਲਾਈਟਨਮੈਂਟ ਵਾਲੇ ਪਾਸੇ ਪਹੁੰਚਦਾ ਹੈ ਕਿ ਕਿੰਨੀ ਸਮਾਰਟ ਉਹਦੇ 'ਚ ਕਾਰਗੁਜ਼ਾਰੀ ਚੱਲੀ ਜਾਂਦੀ ਹੈ ਹਨਾ। ਬਹੁਤ ਸਾਰੇ ਬੱਚਿਆਂ ਦੇ ਵਿੱਚ ਤੁਸੀਂ ਦੇਖੋਗੇ ਆਟਿਜ਼ਮ ਵਾਲੇ ਬੱਚਿਆਂ ਨੂੰ ਤੁਸੀਂ ਡਾਇਗਨੋਸਿਸ ਜਦੋਂ ਕਰਦੇ ਹੋ ਤਾਂ ਜੇ ਇਹਨਾਂ ਦੇ ਕਿਸੇ ਉਹ ਜਿਹੜੀ ਵੈਸਟ ਦਾ ਜਿਹੜਾ ਪ੍ਰੋਟੋਕਾਲ ਹੈ, ਜੂਲੀ ਮੈਥਿਊ, ਮਾਰਥਾ ਹਰਬਰਟ, ਜਿਮ ਐਡਮਸ, ਇਹਨਾਂ ਦਾ ਜਿਹੜਾ ਪ੍ਰੋਟੋਕਾਲ ਹੈ, ਇਹ ਕਹਿੰਦੇ ਆ ਵੀ ਭਾਈ ਇਹਦੀ ਅਗਰ ਤੁਸੀਂ ਇਹ ਬੱਚੇ ਨਾਰਮਲ ਗਰੋ ਹੋ ਰਹੇ ਸੀ, ਆਲ ਆਫ ਸਡਨ ਜਿਵੇਂ ਸਪੋਜ਼ ਕੀਤਾ ਆਪਾਂ ਦੋ ਬੈਠੇ ਆ ਆਪਾਂ ਪਾਣੀ ਪੀਤਾ, ਸਾਨੂੰ ਕੁਝ ਨਹੀਂ ਹੋਇਆ, ਸਾਡਾ ਬ੍ਰੇਨ ਵੀ ਸਹੀ ਹੈ, ਜੈਨੇਟਿਕ ਵੀ ਸਹੀ ਹੈ, ਬਿਹੇਵੀਅਰ ਵੀ ਸਹੀ ਹੈ, ਆਲ ਆਫ ਸਡਨ ਅਗਰ ਸਾਨੂੰ ਕੋਈ ਅਲਕੋਹਲ ਦੇ ਦੇ, ਦੋ ਦੋ ਪੈਗ ਲਾਉਣ ਤੋਂ ਬਾਅਦ ਕੀ ਹੋਏਗਾ?
ਜੀ, ਹਾਂਜੀ, ਹਾਂਜੀ, ਹਾਂਜੀ। ਨਸ਼ਾ ਹੋ ਜਾਏਗਾ, ਅਸੀਂ ਸਮਝ ਹੀ ਨਹੀਂ ਆਏਗਾ, ਬਿਹੇਵੀਅਰ ਚੇਂਜ ਹੋ ਜਾਏਗਾ ਸਾਡਾ।
ਸਾਡਾ ਬਿਹੇਵੀਅਰ ਕਿਸ ਤਰ੍ਹਾਂ, ਅੱਛਾ, ਉਹਦੇ ਉੱਤੇ ਜੇ ਤੁਹਾਨੂੰ ਕਵੇ ਕੋਈ ਵੀ ਦਾਰੂ ਤਾਂ ਪੀ ਜਾਓ, ਰੋਜ਼ ਦੀ ਪੀਆ ਕਰੋ, ਪਰ ਤੁਹਾਡੇ ਤੇ ਇੱਕ ਟ੍ਰੇਨਰ ਲਾ ਦਿੰਦੇ ਆ, ਇੱਕ ਬਿਹੇਵੀਅਰ ਥੈਰੇਪਿਸਟ ਲਾਉਣੇ ਆ, ਤਾਂ ਕੁਝ ਦਾਰੂ ਪੀ ਕੇ ਬਿਹੇਵ ਸਹੀ ਕਰੋ, Is it possible?
It is not possible. ਇਹ ਹੋ ਨਹੀਂ ਸਕਦਾ।
ਇਹ ਹੋ ਨਹੀਂ ਸਕਦਾ, ਇਹ ਸਕਸੈਸਫੁਲ ਨਹੀਂ ਜਾਣਾ। ਦਿਨੋਂ ਦਿਨ ਤੁਸੀਂ ਵਰਸ ਕੰਡੀਸ਼ਨ ਚ ਆਓਗੇ। ਜਿਹੜਾ ਸਿਆਣਾ ਬੰਦਾ ਤੁਹਾਨੂੰ ਕੀ ਕਹੇਗਾ ਵੀ ਭਾਈ, ਪਹਿਲਾਂ ਚੈੱਕ ਕਰ ਇਹਨਾਂ ਨੇ ਪੀਤਾ ਕੀ ਸੀ।
ਪੀਤਾ ਕੀ ਸੀ?
ਉਹ ਇਹ ਸਰਾ ਪਾਣੀ ਜਿਹਾ ਪੀਤਾ ਸੀ, ਉਹ ਕਹਿੰਦੇ ਇਹ ਦਾਰੂ ਸੀ। ਫਿਰ ਇਹਨੂੰ ਹਟਾਓ। ਜਦੋਂ ਹਟਾਉਂਦੇ ਹੋ, ਉਹ ਫਿਰ ਥੋੜਾ ਬੈਲੈਂਸ ਵਾਪਸ ਆਉਣ ਲੱਗ ਜਾਂਦਾ।
ਸੈਂਸਸ ਵਾਪਸ ਆ ਜਾਂਦੇ।
ਸੈਂਸਸ ਵਾਪਸ ਆਉਂਦੀਆਂ। Same is in the childrens ਕਿ ਇਹਨਾਂ ਦੀ ਬਾਇਓਕੈਮਿਸਟਰੀ ਡਿਸਰੈਗੂਲੇਟਡ ਹੋ ਜਾਂਦੀ ਆ। 80 ਤੋਂ 90% ਬੱਚਿਆਂ ਦੀ ਜਿਹੜੀ ਬਾਇਓਕੈਮਿਸਟਰੀ ਹੈ, ਉਹ ਡਿਸਰੈਗੂਲੇਟਡ ਹੈ। ਉਹਦੇ ਵਿੱਚੋਂ ਮੇਜਰ ਬੱਚਿਆਂ ਦੇ ਵਿੱਚ ਵਿਟਾਮਿਨ ਡੀ ਲਗਭਗ 4 ਤੋਂ 5 ਤੇ ਪਿਆ ਹੁੰਦਾ।
ਉਹ ਕਾਫੀ ਲੈਸ ਹੈ।
ਬਹੁਤ ਜ਼ਿਆਦਾ। ਜ਼ਿੰਕ ਨਹੀਂ ਹੁੰਦਾ, ਮੈਗਨੀਸ਼ੀਅਮ ਨਹੀਂ ਹੁੰਦਾ, B12 ਦੀ ਆਮ B ਜਿਹੜੇ B A B group ਦੇ ਜਿਹੜੇ 8 ਮਲਟੀਵਿਟਾਮਿਨ ਜਿਹੜੇ vitamins ਨੇ, ਇਹਨਾਂ ਦੀ ਡੈਫੀਸਿਟ ਹੈ। ਈਵਨ ਜਿਹੜੇ ਅਗਰ ਇਹਨਾਂ ਦਾ ਤੁਸੀਂ ਜੈਨੇਟਿਕਲੀ ਟੈਸਟ ਕਰਾਉਣੇ ਹੋ ਤਾਂ ਇੱਕ 5 MTHF ਹੁੰਦਾ ਹੈ। ਅਬਰੋਡ 'ਚ ਤਾਂ ਬਹੁਤ ਜ਼ਿਆਦਾ ਕਾਮਨਲੀ ਟੈਸਟ ਹੋਣ ਲੱਗ ਗਿਆ। COMT ਹੈ, VDR ਹੈ, ਉਹ ਵਿਟਾਮਿਨ ਡੀ ਨੂੰ ਟੈਸਟ ਕਰਦਾ ਹੈ। ਤਾਂ ਇਹਨਾਂ ਦੇ ਵਿੱਚ ਕੀ ਹੈ ਕਿ ਅਬਜ਼ੌਰਬ ਹੀ ਨਹੀਂ ਹੁੰਦਾ। ਹੁਣ ਫੋਲਿਕ ਐਸਿਡ ਨੂੰ ਜੇ ਤੁਸੀਂ ਜੇ ਮਲਟੀਵਿਟਾਮਿਨ ਲੈਣਾ ਤਾਂ ਲਈ ਜਾਓ ਵੀ ਇਹ ਤਾਂ ਇਹਦੇ ਨਾਲ ਕੀ ਹੁੰਦਾ ਜੀ, ਬਟ ਜੇ ਤੁਸੀਂ ਬਾਇਓਕੈਮਿਸਟਰੀ ਵਾਈਜ਼ ਉਸ ਨੂੰ ਪੜ੍ਹਨ ਲੱਗ ਜਾਓਗੇ, ਉਹਦਾ ਮੈਕੈਨਿਜ਼ਮ ਪੜ੍ਹਨ ਲੱਗ ਜਾਓਗੇ, ਤੁਹਾਨੂੰ ਲੱਗੇਗਾ ਇਹਦੇ ਬਿਨਾਂ ਤਾਂ ਸਾਡੀ ਬੋਡੀ ਅੱਗੇ ਇੱਕ ਕਦਮ ਵੀ ਨਹੀਂ ਪੱਟ ਸਕਣਾ, ਸਾਡਾ ਨਰਵ ਸਿਸਟਮ ਨਹੀਂ ਪੱਟ ਸਕਦਾ, ਹਨਾ? ਤਾਂ ਉਹ ਫਿਰ ਉਹ ਕਹਿੰਦੇ ਭਾਈ ਇਹਨਾਂ ਦੀ ਪਹਿਲਾਂ ਤਾਂ ਜਨਰਲੀ ਬਾਇਓਕੈਮਿਸਟਰੀ ਨੂੰ ਆਇਡੈਂਟੀਫਾਈ ਕਰੋ। ਤੁਸੀਂ ਭੁੱਲ ਜਾਓ ਕਿ ਬੱਚਾ ਔਟਿਜ਼ਮ ਹੈ ਜਾਂ ADHD ਹੈ ਜਾਂ ਡਿਪਰੈਸ਼ਨ ਹੈ, ਅਲਜ਼ਾਈਮਰ ਹੈ, ਐਂਜ਼ਾਈਟੀ ਹੈ, ਕੁਝ ਵੀ ਭੁੱਲ ਜਾਓ ਉਸ ਨੂੰ। ਤੁਸੀਂ ਸਿਰਫ ਉਹਦੀ ਬਾਇਓਕੈਮਿਸਟਰੀ ਨੂੰ ਐਨਾਲਿਸਿਸ ਕਰ ਲਓ। ਪਹਿਲਾਂ ਉਹਦੀਆਂ ਜਿਹੜੀਆਂ ਡੈਫੀਸ਼ੀਐਂਸੀਜ਼ ਨੇ, ਉਹਨੂੰ ਟਰੀਟ ਕਰ ਦਿਓ, ਭੁੱਲ ਜਾਓ ਇੱਕ ਵਾਰੀ। ਫਿਰ ਉਹ ਡੈਫੀਸ਼ੀਐਂਸੀਜ਼ ਹੋ ਕਿਉਂ ਰਹੀਆਂ ਨੇ, ਉਹਦੇ ਕਾਜ਼, ਉਹਦੇ ਮਾਰਕਰ ਲੱਭ ਲਓ। ਉਹਦੇ ਮਲਟੀਪਲ ਰੀਜ਼ਨ ਹੋ ਸਕਦੇ ਆ। ਤੁਹਾਡੇ ਡਾਈਟਰੀ ਹੈਬਿਟਸ ਹੈ, ਤੁਹਾਡੇ ਟੌਕਸਿਕ ਐਨਵਾਇਰਮੈਂਟ ਹੈ, ਇੰਟਰਨਲ ਐਂਡ ਐਕਸਟਰਨਲ, ਬਾਹਰੀ ਜਾਂ ਅੰਦਰੀ, ਜਿੱਥੇ ਰਹਿ ਰਹੇ ਹੋ ਜਾਂ ਜੋ ਖਾ ਪੀ ਰਹੇ ਹੋ ਉਹ।
ਕੀ ਡਾਈਟ ਦਾ ਵੀ ਫਰਕ ਪੈਂਦਾ ਹੈ ਔਟਿਜ਼ਮ ਨਾਲ?
ਆਵਾਂਗੇ ਅਸੀਂ ਉਸ ਸਟੈਪ ਤੇ ਵੀ। ਐਂਡ ਉਹਨਾਂ ਚੀਜ਼ਾਂ ਨੂੰ ਆਇਡੈਂਟੀਫਾਈ ਕਰਕੇ ਫਿਰ ਤੁਸੀਂ ਉਸ ਬੱਚੇ ਦਾ, ਜੇ ਤੁਸੀਂ ਉਹਨੂੰ ਡੈਫੀਸ਼ੀਐਂਸੀ ਪੂਰੀ ਕਰਤੀਆਂ, ਉਹ ਟੌਕਸਿਕ ਐਨਵਾਇਰਮੈਂਟ, ਉਹਦਾ internal and external environment clean ਕਰਤਾ ਉਸਦਾ, ਤੁਸੀਂ ਦੇਖੋਗੇ 40 ਤੋਂ 30 ਤੋਂ 40% ਬੱਚਾ ਵੈਸੇ ਹੀ ਸੈਟਲ ਡਾਊਨ ਹੋ ਜਾਂਦਾ ਬਿਨਾਂ ਕਿਸੇ ਕੁਝ ਕੀਤਿਆਂ। ਫਿਰ ਤੁਸੀਂ ਉਸ ਨੂੰ ਟ੍ਰੇਨਿੰਗ ਵਾਲੇ ਪਾਸੇ ਨਾਲ ਲੈ ਕੇ ਜਾਣਾ ਚਾਹੁੰਦੇ ਹੋ, ਉਹ ਇੱਕ ਹੋਲਿਸਟਿਕ ਅਪਰੋਚ ਵੀ ਹੋ ਸਕਦੀ ਹੈ ਨਾ।
ਸਟੈਪ ਬਾਈ ਸਟੈਪ ਪੂਰਾ ਪ੍ਰੋਸੀਜਰ ਹੈ ਇਹਦਾ।
ਹਾਂ, ਨਹੀਂ, ਪ੍ਰੋਪਰ ਨਾਲ ਵੀ ਚੱਲ ਸਕਦਾ।
ਨਾਲ ਚੱਲ ਸਕਦਾ।
ਸਪੀਚ ਓਟੀ ਸਪੈਸ਼ਲ ਇਹ ਚਲਾਉਣੀ ਜਿਹੜੀ ਜਿਹਦੇ ਸਾਰੀ ਦੁਨੀਆ ਮਗਰ ਪਈ ਹੋਈ ਹੈ, ਓਕੇ, you can, but ਤੁਸੀਂ ਜਿਹੜਾ ਪ੍ਰਾਇਮਰੀ ਹੈ, ਪ੍ਰਾਇਮਰੀ ਨੂੰ ਛੱਡ ਕੇ ਸੈਕੰਡਰੀ ਤੇ ਜਾ ਕੇ ਬਹਿ ਜਾਓਗੇ ਤਾਂ ਬੱਚਾ ਸਾਰੀ ਉਮਰ ਪਾਸ ਨਹੀਂ ਹੋਣਾ। ਉਹ ਫਾਰਮੂਲੇ ਜਿੰਨੇ ਮਰਜ਼ੀ ਪੜਾਈ ਜਾਏ ਉਹਨੂੰ।
ਜਿਵੇਂ ਤੁਸੀਂ ਡਾਕਟਰ ਸਾਹਿਬ ਗੱਲ ਕੀਤੀ ਹੈ ਕਿ ਕੋਰ ਜਿਹਦਾ ਆਪਾਂ ਗੱਲ ਕੀਤੀ ਜੈਨੇਟਿਕ, ਇੱਕ ਤਾਂ ਜੈਨੇਟਿਕ ਔਟਿਜ਼ਮ ਦੀ ਤੁਸੀਂ ਗੱਲ ਕੀਤੀ, ਨਾਲ ਨਾਲ ਤੁਸੀਂ ਕਹਿ ਰਹੇ ਹੋ ਕਿ ਐਨਵਾਇਰਮੈਂਟ ਵੀ ਜਿਹੜਾ ਹੈ ਉਹਨੂੰ ਐਡ ਔਨ ਕਰਦਾ। ਤੁਸੀਂ ਕਿਸ ਐਨਵਾਇਰਮੈਂਟ ਦੇ ਬਾਰੇ ਸਪੈਸੀਫਾਈ ਕਰਨਾ ਚਾਹੋਗੇ?
ਜਾਂ ਉਹਦੇ ਵਿੱਚ ਇਹ ਹੈ ਕਿ ਸਾਡਾ ਜਿਹੜਾ ਲੇਟੈਸਟ ਜਿਹੜੀ ਫੂਡ ਹੈਬਿਟਸ ਜਿਹੜੀਆਂ ਆਈਆਂ, ਉਹ ਚ ਹੈ ਕਾਰਬਸ ਦੀ ਬਹੁਤ ਜ਼ਿਆਦਾ ਮਾਤਰਾ ਵੱਧ ਗਈ, ਕਾਰਬੋਹਾਈਡਰੇਟ ਸਾਡੀ ਮਾਤਰਾ 'ਚ ਕਿਸੇ ਨਾ ਕਿਸੇ ਰੂਪ 'ਚ ਵੱਧ ਗਈ, ਇਨਟੇਕ ਜ਼ਿਆਦਾ ਹੋ ਗਈ।
Intake ਜ਼ਿਆਦਾ ਹੋ ਗਿਆ।
ਫੂਡ ਇੰਡਸਟਰੀ ਨੇ ਸਾਡੇ ਫੂਡ ਤੇ ਕਬਜ਼ਾ ਕੀਤਾ। ਇਹਨਾਂ ਨੇ ਹਰ ਚੀਜ਼ ਨੂੰ ਪ੍ਰੋਸੈਸ ਕਰਨਾ ਸ਼ੁਰੂ ਕੀਤਾ, ਉਹਦੀ ਸ਼ੈਲਫ ਲਾਈਫ ਵਧਾਉਣੀ ਸ਼ੁਰੂ ਕੀਤੀ। ਜਦੋਂ ਕਿਸੇ ਦੀ ਸ਼ੈਲਫ ਲਾਈਫ ਵਧਾਉਣੀ ਤਾਂ ਉਹਦੇ ਬਹੁਤ ਸਾਰੇ ਕੈਮੀਕਲਸ ਉਹ ਕੈਮੀਕਲਸ ਤੁਹਾਡੇ ਲਈ ਤਾਂ ਹੋ ਸਕਦਾ ਤੁਸੀਂ ਉਹ ਲਿਖਤਾ ਵੀ safe within the safety limit, but ਜਿਹੜਾ ਜ਼ਹਿਰਾਂ ਦੀ ਕਦੇ ਵੀ ਕੋਈ ਸੇਫਟੀ ਲਿਮਿਟ ਨਹੀਂ ਹੁੰਦੀ, ਹਨਾ?
ਕੈਮੀਕਲਸ ਪੈਂਦੇ ਨੇ।
ਇਹ ਤਾਂ ਜ਼ਹਿਰ ਦਾ ਜ਼ਹਿਰ ਹੀ ਆ। ਚਾਹੇ ਇੱਕ ਤਾਂ ਤੁਸੀਂ ਕਿਸੇ ਟਰਮਾਈਟਸ ਨੂੰ ਮਾਰਨਾ ਹੈ ਤੇ ਚਾਹੇ ਤਾਂ ਤੁਸੀਂ ਇੱਕ ਸੁਸਰੀ ਨੂੰ ਮਾਰਨਾ ਹੈ, ਉਹਦੇ ਲਈ ਵੀ ਓਨਾ ਹੀ ਖਤਰਨਾਕ ਹੋਏਗਾ ਔਰ ਤੁਹਾਡੇ ਲਈ ਵੀ ਓਨਾ ਖਤਰਨਾਕ ਹੋਏਗਾ। ਲੈਵਲ ਹੈ ਕਿ ਤੁਹਾਡੇ ਲਈ ਥੋੜਾ ਦੇਰ ਨਾਲ ਹੋਏਗਾ, ਉਹਦੇ ਲਈ ਇਮੀਡੀਏਟ ਹੋ ਜਾਏਗਾ, ਰਾਈਟ? ਜਿੰਨਾ ਵੱਡਾ ਜਾਏਗਾ ਹੀ ਜਾਏਗਾ।
ਜ਼ਹਿਰ ਤਾਂ ਆਪਣੇ ਸਰੀਰ ਦੇ ਅੰਦਰ ਜਾ ਹੀ ਰਿਹਾ। Slow poison versus fast poison.
Fast poison, ਹਨਾ? ਉਹਨੇ ਇਫੈਕਟ ਤਾਂ ਉਹਨੇ ਕਰਨਾ ਹੀ ਕਰਨਾ। ਦੂਸਰਾ ਸੀਗਾ ਕਿ ਜਿਹੜੀ ਪੈਸਟੀਸਾਈਡਸ ਦਾ, ਇਹ ਸਾਡੇ 60 ਦੇ ਦਹਾਕੇ ਤੋਂ ਬਾਅਦ, ਦੇਖੋ, 60 ਤੋਂ ਪਹਿਲਾਂ ਜੇ ਕੋਈ ਕੋਈ ਵੀ ਪੰਜਾਬੀ ਜਿਹੜਾ ਗੱਲ ਸੁਣ ਰਿਹਾ ਹੋਊ ਮੇਰਾ, ਉਹਨੇ ਆਟਿਜ਼ਮ ਦਾ ਨਾਂ ਨਹੀਂ ਸੁਣਿਆ ਹੋਊ।
ਨਹੀਂ ਸੁਣਿਆ ਹੈ, ਸਹੀ ਗੱਲ ਹੈ।
ਹਨਾ, ਹਰੇ ਕ੍ਰਾਂਤੀ ਤੋਂ ਪਹਿਲਾਂ। ਔਰ ਅਸੀਂ ਪਿੰਡਾਂ 'ਚ ਵੀ ਪੜ੍ਹ ਕੇ ਆਏ ਹਾਂ। ਪਿੰਡਾਂ ਦੇ ਵਿੱਚ ਵੀ ਸਾਨੂੰ ਜੇ ਪਿੰਡ 'ਚ ਕੋਈ ਆਟਿਜ਼ਮ ਵਾਲਾ ਬੱਚਾ ਤਾਂ ਨਹੀਂ ਹੁੰਦਾ ਸੀ। ਹੁਣ ਅਸੀਂ ਦੇਖਦੇ ਹਾਂ ਜਦੋਂ ਆਟਿਜ਼ਮ ਵਾਲਾ ਨਹੀਂ ਹੁੰਦਾ ਸੀ, ਕੋਈ ਵੈਸੇ ਹੀ ਵੀਕ ਬੱਚਾ ਹੋਣਾ, ਡਿਲੀਵਰੀ ਟਾਈਮ ਤੇ ਕੋਈ ਨੁਕਸ ਪੈ ਜਾਣਾ ਜਾਂ ਕੋਈ ਡਾਊਨ ਸਿੰਡਰਮ ਬੱਚਾ ਹੋ ਜਾਣਾ, ਇੱਕ ਪਿੰਡ 'ਚ ਕੋਈ ਇੱਕ ਅੱਧਾ, ਇੰਨੇ ਕੁ ਕੇਸ ਹੁੰਦੇ ਸੀ। ਹੁਣ ਤਾਂ ਟੋਟਲ ਜਿਹੜੀ ਪੰਜਾਬੀਆਂ ਦੀ ਜਾਂ ਟੋਟਲ ਲੋਕਾਂ ਦੁਨੀਆ ਦੀ ਰੀਪਰੋਡਕਟਿਵ ਹੈਲਥ ਜਿਹੜੀ ਹੈ, ਉਹ ਬੜੀ ਤੇਜ਼ੀ ਨਾਲ ਡਿਕਲਾਈਨ ਕਰ ਰਹੀ ਹੈ। ਉਹਦੇ ਵਿੱਚ ਤੁਹਾਡੀ ਪ੍ਰੈਗਨੈਂਸੀ ਵੀ ਆ ਜਾਂਦੀ ਹੈ, ਉਹ 'ਚ ਤੁਹਾਡੇ ਬੱਚੇ ਜਨਮ ਦਰ ਵੀ ਆ ਜਾਂਦੀ ਹੈ, ਉਹ 'ਚ ਅਗਾਂਹ ਉਹਨਾਂ ਦੀ ਡਿਵੈਲਪਮੈਂਟ ਵੀ ਆ ਜਾਂਦੀ ਹੈ। ਸਾਰੇ ਅੰਡਰ ਥ੍ਰੈਟ ਆ ਗਏ ਆ। ਇੱਕ ਚੀਜ਼ ਨਹੀਂ, ਜੇ ਉਹਨੂੰ ਕੋਈ ਆਈਸੋਲੇਸ਼ਨ 'ਚ ਦੇਖਣਾ ਚਾਹੂਗਾ ਤਾਂ ਉਹ ਤਾਂ ਉਹਦੀ ਭੁੱਲ ਹੈ। ਇਹਨੂੰ ਆਪਾਂ ਕਿਸੇ ਵੀ ਹੈਲਥ ਕੰਡੀਸ਼ਨ ਨੂੰ ਆਈਸੋਲੇਸ਼ਨ 'ਚ ਨਹੀਂ ਦੇਖ ਸਕਦੇ ਅਸੀਂ। ਸੋ ਉਹ ਜਿਹੜੇ ਮੇਨ ਹੈ, ਜਿਹੜੇ ਖੇਤੀਆਂ 'ਚੋਂ ਕੈਮੀਕਲ ਆਏ, ਖੇਤੀ 'ਚੋਂ ਸਾਡੇ ਫੂਡ ਚੇਨ 'ਚੋਂ, ਫੂਡ ਚੇਨ 'ਚੋਂ ਫਿਰ ਫੂਡ ਇੰਡਸਟਰੀ ਨੇ ਆਪਣੇ ਆਪ ਨੂੰ ਹੋਰ ਮਲਟੀਪਲੀਕੇਸ਼ਨ ਕੀਤੀ ਉਹਦੀ, ਪ੍ਰੋਸੈਸ ਕੀਤਾ ਉਹਨਾਂ ਨੂੰ, ਪਾਲਿਸ਼ ਕੀਤਾ ਉਹਨਾਂ ਨੂੰ, ਫਿਰ ਉਹਨਾਂ ਦੀ ਸ਼ੈਲਫ ਲਾਈਫ ਵਧਾਉਣ ਵਾਸਤੇ ਸਟੋਰਾਂ 'ਚ ਕੀ ਕਰਕੇ ਸਾਨੂੰ ਫਾਰਮਿੰਗ ਤੋਂ ਦੂਰ ਕੀਤਾ ਤੇ ਆਪ ਨੇ ਆਪ ਸਟੋਰਾਂ 'ਚ ਲੈ ਕੇ ਆਏ।
ਆਰਟੀਫੀਸ਼ੀਅਲ ਫੂਡ ਤੇ ਜ਼ਿਆਦਾ ਪਾਤਾ।
ਪਾਤਾ ਔਰ ਫਿਰ ਰੈਡੀ ਟੂ ਈਟ ਵਾਲੇ ਵੀ ਤੂੰ ਹਾਂ, ਵੀ ਤੂੰ ਭੁੱਖ ਲੱਗੀ ਹੈ, ਤੂੰ ਯਾਰ ਹੁਣ ਰੋਟੀ ਤੇ ਕਿੱਥੇ ਬਣਾਵਾਂਗੇ, ਤੂੰ ਬਰਗਰ ਲਿਆ।
Fast.
ਤਾਂ ਉਹਦੇ ਵਿੱਚ ਕੀ ਹੈ ਕਿ ਹੁਣ ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਜਿਹੜੀਆਂ ਆਈਆਂ, ਇਹਨਾਂ ਨੇ ਦਾ ਇਹ ਸੀ ਵੀ ਜਿਹੜਾ ਸਾਡਾ ਹਲਦੀਰਾਮ ਕਹੂਗਾ ਵੀ ਜੇ ਸਪੋਜ਼ ਕੀਤਾ ਇੱਕ ਐਗਜ਼ਾਮਪਲ ਤੌਰ ਤੇ ਵੀ ਹਲਦੀਰਾਮ ਕਹੂਗਾ ਵੀ ਜੇ ਮੇਰੀ ਮੂੰਗਫਲੀ ਇੱਕ ਵਾਰੀ ਖਾ ਲਈ ਮੇਰੇ ਬੱਚੇ ਨੇ ਤਾਂ ਉਹ ਸਾਰੀ ਉਮਰ ਹਲਦੀਰਾਮ ਦੀ ਮੰਗਦਾ ਰਹੇ। ਤਾਂ ਉਹਦੇ ਵਿੱਚ ਕੁਝ ਇਹਨਾਂ ਨੇ ਆਰਟੀਫੀਸ਼ੀਅਲੀ ਸਟਿਮੂਲੈਂਟਸ ਵੀ ਐਡ ਕਰਨੇ ਸ਼ੁਰੂ ਕੀਤੇ ਇਹਨਾਂ ਨੇ, ਤੇ ਉਹਦੇ ਨਾਲ ਤੁਹਾਡੇ ਨਰਵ ਸਿਸਟਮ ਦੇ ਉੱਤੇ ਡਾਇਰੈਕਟ ਅਟੈਕ ਹੋਇਆ। ਤਾਂ ਇਹ ਚ ਮਲਟੀਪਲ ਇੱਕ ਇੱਕ ਚੀਜ਼ 'ਚ ਇਹ ਦੇਖੋ, ਤੁਹਾਡੇ ਘਰ ਦੇ ਵਿੱਚ ਹੀ ਬਹੁਤ ਸਾਰਾ ਜ਼ਹਿਰ ਹੀ ਜ਼ਹਿਰ ਭਰਿਆ ਹੁੰਦਾ। ਉਹ ਡੱਬਿਆਂ 'ਚ ਪੈਕ ਕੀਤਾ ਹੈ ਸਮਾਰਟ 'ਚ, ਬਟ ਉਹ ਹੈਗੇ ਸਾਰੇ ਜ਼ਹਿਰ ਹੀ।
ਭਰੇ ਹੋਏ ਆ। ਤੁਸੀਂ ਕਹਿ ਰਹੇ ਹੋ ਅਸੀਂ ਹੋਮਮੇਡ ਹੈ। Nothing is homemade, you are assembling.
Everything is processed. Everything
ਤੁਸੀਂ ਅਸੈਂਬਲ ਕਰ ਰਹੇ ਹੋ, ਘਰੇ ਲਿਆ ਕੇ ਜਿਵੇਂ ਪਿਆ ਰਹੇ ਹੋ, ਅਦਰਵਾਈਜ਼ ਕੁਝ ਵੀ ਹੋਮਮੇਡ ਨਹੀਂ ਹੈ। ਹਰ ਕੋਈ ਕਿਚਨ 'ਚ ਨਹੀਂ ਬਣ ਰਿਹਾ, ਤੁਹਾਡਾ ਕਿਚਨ 'ਚ ਬਣ ਰਿਹਾ, ਸੌਰੀ।
ਕਿਚਨ 'ਚ। ਸਰ, ਔਟਿਜ਼ਮ ਦਾ ਆਪਣੀ ਟੈਕਨੋਲੋਜੀ ਦੇ ਨਾਲ ਵੀ ਕੁਝ ਐਸੋਸੀਏਸ਼ਨ ਹੈ? ਜਿਹਦਾ ਮੈਂ ਗੱਲ ਕਰਾਂ ਕਿ ਫੋਨ ਆ ਗਿਆ ਅੱਜਕੱਲ ਬਹੁਤ ਜ਼ਿਆਦਾ, ਸਕਰੀਨ ਟਾਈਮ ਬਹੁਤ ਜ਼ਿਆਦਾ ਵੱਧ ਗਿਆ ਹੈ, ਕਿ ਉਹਦਾ ਔਰ ਔਟਿਜ਼ਮ ਦਾ ਵੀ ਕੋਈ ਕਨੈਕਸ਼ਨ ਹੈ?
ਜਨਰਲੀ ਤੌਰ ਤੇ ਜਿਹੜਾ ਬੱਚਾ ਜਦੋਂ ਪੈਦਾ ਹੁੰਦਾ, ਉਹਦੀਆਂ 5 ਸੈਂਸਸ ਨੇ ਨਾਰਮਲ ਬੱਚੇ ਦੀਆਂ ਵੀ, ਜਿਹਦੇ ਨਾਲ ਉਹ ਦੇਖਦਾ ਹੈ, ਸੁਣਦਾ ਹੈ, ਸੁੰਘਦਾ ਹੈ, ਟੱਚ ਕਰਦਾ ਹੈ, ਸਵਾਦ ਆਉਂਦਾ ਉਹਨੂੰ।
ਹੂੰ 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 ਹਾਂਜੀ, 5 ਬੇਸਿਕ ਸੈਂਸਸ, ਹਾਂਜੀ।
ਹਾਂ, 5 ਸੈਂਸਸ। ਔਰ 5 ਸੈਂਸਸ ਅਸੀਂ ਦੇਖਦੇ ਹਾਂ ਜੇ ਬਚਪਨ ਤੋਂ ਲੈ ਕੇ ਹੁਣ ਤੱਕ, ਉਹ ਪ੍ਰੋਪਰ ਚੱਲਦੀਆਂ। ਉਹਨੂੰ ਅਸੀਂ ਟੱਚ ਨੂੰ ਹੱਗ ਕਰਦੇ ਹਾਂ, ਹਰ ਕੋਈ ਬੱਚਾ, ਵੱਖਰਾ ਵੱਖਰੇ ਲੋਕ ਹੱਗ ਕਰਦੇ ਉਹਨੂੰ। ਫਿਰ ਉਸ ਨੂੰ ਹਲਕੇ ਹਲਕੇ ਫੂਡ ਦੇਣਗੇ, ਵੱਖਰੇ ਵੱਖਰੇ ਟੇਸਟ ਦੇਣਗੇ, ਸਮੈਲ, ਉਹਨੂੰ ਵੱਖਰੀ ਵੱਖਰੀ ਚੀਜ਼ ਦੇਖਣ ਦਾ ਮੌਕਾ ਮਿਲਦਾ ਹੈ, ਬਾਹਰ ਚੀਜ਼ਾਂ ਦਿਖਾਉਣਗੇ, ਤਾਂ ਉਹ ਸਲੋ ਪ੍ਰੋਸੈਸ ਹੁੰਦਾ ਹੈ।
Taste ਆ ਜਾਏਗਾ।
ਅੱਛਾ, ਬੱਚੇ ਦੇ ਸਾਹਮਣੇ ਜੇ ਕੋਈ ਕਾਰ ਆ ਰਹੀ ਹੈ ਤਾਂ ਬੱਚਾ ਉਨੀ ਜਲਦੀ ਫ੍ਰੀਕੁਐਂਟਲੀ ਨਹੀਂ, ਕਿਉਂਕਿ ਉਸ ਨੂੰ ਕਾਰ ਵੀ ਜਿੰਨਾ ਸਾਨੂੰ ਸਾਈਜ਼ ਦਿਖਦਾ ਹੋਊਗਾ, ਸ਼ਾਇਦ ਉਹਨੂੰ ਉਨਾ ਸਾਈਜ਼ ਨਾ ਦਿਖਦਾ, ਕਿਉਂਕਿ ਪ੍ਰੋਸੈਸ ਹੁੰਦੇ ਟਾਈਮ ਲੈ ਜਾਂਦੀ ਹੈ, ਕਿਉਂਕਿ ਰਿਐਕਟ ਨਹੀਂ ਕਰ ਸਕਦਾ। ਤਾਂ ਉਹ ਇੱਕ ਨੈਚੁਰਲ ਪ੍ਰੋਸੈਸ ਹੈ। ਹੌਲੀ ਹੌਲੀ ਕਰਕੇ ਬੱਚਾ ਆਪਦੇ ਰਿਫਲੈਕਸਿਸ ਤਿਆਰ ਕਰਦਾ, ਡਿਵੈਲਪ ਹੋਈ ਜਾਂਦਾ ਹੈ। ਜਦੋਂ ਮੋਬਾਈਲ ਤੇ ਜਦੋਂ ਗੱਲ ਆ ਜਾਂਦੀ ਹੈ, ਉਹ 'ਚ ਕੀ ਹੈ ਕਿ ਮੈਮਰੀ ਜਿਹੜੀ ਹੈ ਉਹ ਬਾਕੀ ਸੈਂਸਸ ਚਾਰ ਜਿਹੜੀਆਂ ਉਹ ਬਲੌਕ ਹੋ ਜਾਂਦੀਆਂ, ਇੱਕ ਸੈਂਸਸ ਤੁਹਾਡੀ ਕੰਮ ਕਰ ਰਹੀ ਹੁੰਦੀ ਹੈ, ਉਹ ਸਿਰਫ ਆਈਜ਼।
ਆਈਸ।
ਰਾਈਟ, ਬੱਚਾ ਸਿਰਫ ਆਈਜ਼ ਤੇ ਸਟਾਰਟਿੰਗ ਜਿਹੜੀ ਹੈ 6 ਮਹੀਨੇ ਵਾਲਾ, ਉਹਨੂੰ ਆਈਜ਼ ਤੱਕ ਹੀ ਜ਼ਿਆਦਾ ਫੋਕਸ, ਉਹਨੂੰ ਸੁਣਨ ਦਾ ਪ੍ਰੋਸੈਸ ਤਾਂ ਹੁੰਦਾ ਨਹੀਂ। ਇਹਦਾ ਮਤਲਬ ਕੀ ਹੈ, ਉਹਦੇ ਲਈ ਤਾਂ ਇੱਕ ਪ੍ਰੋਸੈਸਿੰਗ ਚੱਲੀ ਜਾਂਦੀ ਹੈ। ਉਹ ਜਦੋਂ ਚੱਲੀ ਜਾਂਦੀ ਚੱਲੀ ਜਾਂਦੀ ਹੈ ਤਾਂ ਇੱਕ ਹੀ ਸੈਂਸ ਜਿਹੜੀ ਆ ਉਹ ਬਹੁਤ ਜ਼ਿਆਦਾ ਐਕਟਿਵ ਹੋ ਜਾਂਦੀ ਹੈ, ਬਾਕੀ ਦੀ ਚਾਰ ਡਿਸਟਰਬ ਹੋ ਜਾਂਦੀ ਹੈ। ਉਹਨੂੰ ਕਹਿੰਦੇ ਸੈਂਸਰੀ ਡਿਸਟਰਬੈਂਸ। ਉਹ ਹੀ ਇੱਕ ਔਟਿਜ਼ਮ ਦੀ ਪਹਿਲੀ ਨੀਂਹ ਧਰ ਦਿੰਦੀ ਹੈ। ਓਵਰ ਸਕਰੀਨਿੰਗ ਦੇ ਨਾਲ ਜਦੋਂ ਕੋਵਿਡ ਦਾ ਸਮਾਂ ਆਇਆ ਸੀ ਨਾ, ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਸੰਖਿਆ ਵਧੀ ਹੈ, ਉਸ ਤੋਂ ਪਹਿਲਾਂ ਇੰਨੀ ਨਹੀਂ ਸੀ, ਵੱਧ ਤਾਂ ਉਦੋਂ ਵੀ ਰਹੀ ਸੀ, ਹੁਣ ਤੇ ਇੱਕਦਮ ਫਲੱਡ ਆਇਆ ਪਿਆ।
ਤੁਸੀਂ ਸਰ ਦੱਸਿਆ ਕਿ ਪਰਸੈਂਟੇਜ 'ਚ ਵੀ ਬਹੁਤ ਜ਼ਿਆਦਾ ਫਰਕ ਆਇਆ, ਕਿਤੇ 300 ਦੇ ਨਾਲ ਇੱਕ ਤੇ ਕਿਤੇ 7 ਦੇ ਨਾਲ ਇੱਕ, ਤੇ ਪਰਸੈਂਟੇਜ ਤਾਂ ਕੋਵਿਡ ਦੇ ਨਾਲ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਬਹੁਤ ਜ਼ਿਆਦਾ ਫਰਕ ਪੈ ਗਿਆ।
ਉਹ ਪਰਸੈਂਟੇਜ ਦੀ ਗੱਲ ਤਾਂ ਤੁਸੀਂ ਉਹਨਾਂ ਨਾਲ ਕਰ ਰਹੇ ਹੋ ਜਦੋਂ ਉਹ ਇਹ ਸਟੱਡੀਜ਼ ਅੱਜ ਤੋਂ 3 ਸਾਲ ਪਹਿਲਾਂ ਦੀਆਂ, 4 ਸਾਲ ਪਹਿਲਾਂ ਦੀਆਂ, 5 ਸਾਲ ਪਹਿਲਾਂ ਦੀਆਂ। ਰਾਈਟ, ਰੀਸੈਂਟ ਸਟੱਡੀ ਨਹੀਂ ਆਈ ਇਹਦੀ ਕੋਵਿਡ ਤੋਂ ਬਾਅਦ। ਇਹ ਤਾਂ ਹੋਰ ਵੀ ਹਿਲਾ ਸਕਦੀ ਹੈ, ਹਨਾ? ਉਹ ਤਾਂ ਜਿਹੜਾ ਆਟਿਜ਼ਮ ਦੀ ਰੇਟ ਜਿਹੜੀ ਕਹਿ ਰਹੇ ਆ,
ਜਿਹੜੇ ਹੁਣ ਨੰਬਰ ਆ ਸਕਦੇ ਨੇ, ਉਹ ਐਕਚੁਅਲ 'ਚ ਕਾਫੀ ਜ਼ਿਆਦਾ ਬੰਦਿਆਂ ਨੂੰ ਪਰੇਸ਼ਾਨਜਨਕ ਨੇ।
ਕਾਫੀ ਹੁਣ ਇਹ ਹਾਲਾਤ ਨੇ UK, America, Canada, Australia, New Zealand, ਕਿਤੇ ਵੀ ਵੈਸਟ ਕੰਟਰੀ ਦੇ ਵਿੱਚ ਜੇ ਤੁਹਾਡੇ ਬੱਚੇ ਚ ਆਟਿਜ਼ਮ ਵਾਲੇ ਲੱਛਣ ਜੇ ਆਪਾਂ ਨੂੰ ਦੇਖ ਕੇ ਹੁਣ ਕੋਈ ਆਪਣੇ ਬੱਚੇ ਨੂੰ ਕੰਪੇਅਰ ਕਰਕੇ ਕਿਸੇ ਡਾਕਟਰ ਕੋਲੇ ਜਾਣਾ ਚਾਹੂਗਾ, ਤੁਸੀਂ ਸੋਚ ਸਕਦੇ ਹੋ ਕਿ 2 ਸਾਲ ਤੋਂ ਉੱਪਰ ਦੀ ਵੇਟਿੰਗ ਲਿਸਟ ਉੱਥੇ। ਤੁਹਾਨੂੰ ਡਾਇਗਨੋਸ ਵੇਟਿੰਗ ਹੈ ਉੱਥੇ।
2 ਇਅਰਸ ਪਲੱਸ ਵੇਟਿੰਗ।
2 ਸਾਲ ਚ ਬੱਚਾ ਕਿੱਥੇ ਪਹੁੰਚ ਜਾਊਗਾ? ਹੱਥੋਂ ਨਿਕਲ ਜਾਊਗਾ ਤਾਂ।